ਕਿਉਂਕਿ ਮੈਂ ਕਦੇ ਵੀ ਬਿਜਲੀ ਵਾਲੀਆਂ ਕਾਰਾਂ ਦੇ ਹੱਕ 'ਚ ਨਹੀਂ ਰਿਹਾ। ਇਹ ਪਰਿਆਵਰਣ ਦੀ ਡੀਜ਼ਲ ਪੈਟਰੋਲ ਦੀਆਂ ਕਾਰਾਂ ਨਾਲੋਂ ਜ਼ਿਆਦਾ ਵੱਡੀ ਬਰਬਾਦੀ ਹੈ। ਤੇ ਇਹ ਬਿਜਲੀ ਤਾਂ ਚੱਲਦੀਆਂ ਨੇ। ਬਿਜਲੀ ਕਿੱਥੋਂ ਆਉਂਦੀ ਹੈ? ਕੋਇਲੇ ਤੋਂ। 70% ਬਿਜਲੀ ਅੱਜ ਵੀ ਦੇਸ਼ ਦੀ ਕੋਇਲੇ ਤੋਂ ਆਉਂਦੀ ਹੈ। ਕੋਲਾ ਜਦੋਂ ਜਲੇਗਾ ਤੇ ਕਿੰਨਾ ਪ੍ਰਦੂਸ਼ਣ ਹਵਾ 'ਚ ਛੱਡੇਗਾ? ਕਿੰਨਾ ਪ੍ਰਦੂਸ਼ਣ?
ਕਿੰਨਾ ਪੋਲਿਊਸ਼ਨ ਛੱਡੇਗਾ।
ਉਸ ਬਿਜਲੀ ਨੂੰ ਤੁਸੀਂ ਕੀ ਕਰੋਗੇ? ਤੁਸੀਂ ਉਹਨੂੰ ਕੈਮੀਕਲ ਐਨਰਜੀ 'ਚ ਬਦਲੋਗੇ, ਫਿਰ ਬਰਬਾਦੀ ਹੋਏਗੀ। ਕੈਮੀਕਲ ਐਨਰਜੀ ਤੋਂ ਤੁਸੀਂ ਫਿਰ ਜਦੋਂ ਉਹਨੂੰ ਇੱਕ ਕਹਿੰਦੇ ਹੁੰਦੇ ਆ ਕਾਈਨੈਟਿਕ ਐਨਰਜੀ, ਮੋਟਰ ਐਨਰਜੀ 'ਚ ਬਦਲੋਗੇ, ਫਿਰ ਤੁਸੀਂ ਚਲਾਓਗੇ। ਦੋ ਤਿੰਨ ਵਾਰੀ ਜਦੋਂ ਕਨਵਰਸ਼ਨ ਹੋਣੀ ਆ ਉਹਦੀ, ਇੰਟਰ ਕਨਵਰਸ਼ਨ ਹੋਣੀ ਹੈ ਐਨਰਜੀ ਦੀ, ਐਨਰਜੀ ਲਾਸ ਹੋ ਜਾਣੀ ਹੈ। ਹੈਂ, ਔਰ ਜਿਹੜੀ ਕੋਲੇ ਤੋਂ ਐਨਰਜੀ ਬਣੀ ਹੈ, ਉਹਦੇ ਵਿੱਚ ਤੇ ਪਹਿਲਾਂ ਤੋਂ ਬੜੀ ਬਰਬਾਦੀ ਕਰ ਚੁੱਕੇ ਹਾਂ। ਯਾਨੀ ਉਸ ਐਨਰਜੀ ਦੀ ਵੀ ਅੱਗੇ ਬਰਬਾਦੀ ਕਰ ਕਰਕੇ ਤੇ ਅਸੀਂ ਕਾਰਾਂ ਚਲਾ ਰਹੇ ਹਾਂ ਤੇ ਕਹਿ ਰਹੇ ਹਾਂ ਗ੍ਰੀਨ ਕਾਰਾਂ ਨੇ।
ਗ੍ਰੀਨ ਕਾਰਾਂ।
ਇਹ ਗ੍ਰੀਨ ਕਾਰਾਂ ਕਾਹਦੀਆਂ ਨੇ? ਇਹ ਤਾਂ ਮੈਂ ਕਹਿੰਦਾ ਕਿ ਰੈੱਡ ਕਲਰ ਕਾਰਾਂ ਨੇ, ਇਹ ਤਾਂ ਬਰਾਊਨ ਕਾਰਾਂ ਕਹਿ ਸਕਦੇ ਨੇ, ਇਹ ਤਾਂ ਬਹੁਤ ਹੀ ਬਰਬਾਦੀ ਵਾਲੀਆਂ ਕਾਰਾਂ ਨੇ। ਤੇ ਇਹਦਾ ਮਤਲਬ ਅਸੀਂ ਹਰ ਇਹੋ ਜਿਹੇ ਲੱਛਣ ਕਰ ਰਹੇ ਹਾਂ। ਮਤਲਬ ਹੁੰਦਾ ਕੀ ਹੈ ਨਾ, ਦੇਖੋ ਕਹਿੰਦੇ ਵਿਨਾਸ਼ ਕਾਲੇ ਹਾਂ, ਵਿਨਾਸ਼ ਕਾਲ ਨੂੰ ਨਿਮੰਤਰਣ ਦੇ ਰਹੇ ਹਾਂ, ਤਬਾਹੀ ਨੂੰ ਨਿਮੰਤਰਣ ਦੇ ਰਹੇ ਹਾਂ, ਕਿਆਮਤ ਨੂੰ ਨਿਮੰਤਰਣ ਦੇ ਰਹੇ ਹਾਂ।
ਵਿਪਰੀਤ ਬੁੱਧੀ।
ਵਿਪਰੀਤ ਬੁੱਧੀ, ਸਾਡੀ ਬੁੱਧੀ ਹੋ ਰਹੀ ਹੈ, ਅਸੀਂ ਉਹ ਕੰਮ ਕਰ ਰਹੇ ਹਾਂ ਜਿਹਨੂੰ ਅਸੀਂ ਸਮਝ ਰਹੇ ਹਾਂ ਕਿ ਚੰਗਾ ਹੈ, ਅਸਲ ਦੇ ਵਿੱਚ ਉਹ ਸਾਡੀ ਬਰਬਾਦੀ ਦੇ ਵਿੱਚ ਉਹ ਉਸੇ ਹੀ ਕੰਮ ਨੇ ਯੋਗਦਾਨ ਪਾਉਣਾ। ਅਸੀਂ ਗ੍ਰੀਨ ਐਨਰਜੀ ਦੇ ਨਾਂ ਦੇ ਉੱਤੇ ਇਹ ਬਰਬਾਦੀ ਲਿਆਂਦੀ, ਇਲੈਕਟ੍ਰਿਕ ਵਹੀਕਲ ਦੀ ਲਿਆਂਦੀ। ਹੁਣ ਮਤਲਬ ਇੰਨਾ ਝੂਠ ਬੋਲਿਆ ਜਾ ਰਿਹਾ ਦੁਨੀਆ ਦੇ ਵਿੱਚ। ਮੈਂ ਕਿਸੇ ਦਿਨ ਦੇਖ ਰਿਹਾ ਸੀ, ਕੋਈ ਬੰਦੇ ਕਹਿ ਰਿਹਾ ਪਾਣੀ ਨਾਲ ਕਾਰਾਂ ਚੱਲਣਗੀਆਂ। ਪਾਣੀ ਨਾਲ ਕਾਰਾਂ ਕਿਵੇਂ ਚੱਲ ਗਈਆਂ ਭੜਵੇ? ਉਹ ਤੇ ਚੱਲ ਹੀ ਨਹੀਂ ਸਕਦੀਆਂ, ਮਤਲਬ ਹੀ ਕੋਈ ਨਹੀਂ ਹੈ। ਹੈਂ, ਉਹਦਾ ਐਨਰਜੀ ਆਡਿਟ ਜਿਹੜਾ ਨੈਗੇਟਿਵ ਹੈ। ਇਦਾਂ ਦੀਆਂ ਗੱਲਾਂ ਲੋਕਾਂ ਨੂੰ ਵੇਚੀਆਂ ਜਾ ਰਹੀਆਂ। ਦੂਜੇ ਪਾਸੇ ਦੇਖੋ, ਆਪਾਂ ਹੋਰ ਐਂਗਲ ਤੇ ਆਈਏ, ਆਬਾਦੀ ਕਿੰਨੀ ਵੱਧ ਗਈ? ਕਰੀਬ 8 ਬਿਲੀਅਨ ਪਲੱਸ ਹੋ ਗਈ ਨਾ।
ਪਲੱਸ ਹੋ ਗਈ।
8 ਬਿਲੀਅਨ ਪਲੱਸ ਹੋ ਗਈ। ਦੁਨੀਆ ਹਜ਼ਾਰਾਂ ਸਾਲਾਂ ਤੋਂ 100 ਬਿਲੀਅਨ ਤੇ ਫਿਕਸ ਸੀਗੀ। ਕੁਦਰਤ ਨੇ ਤਕਰੀਬਨ ਪੂਰੀ ਵਰਲਡ ਦੀ ਪਾਪੂਲੇਸ਼ਨ 100, ਨਹੀਂ, 100 ਬਿਲੀਅਨ, 1 ਬਿਲੀਅਨ, 1 ਬਿਲੀਅਨ, 100 ਕਰੋੜ, 100 ਕਰੋੜ ਯਾਨੀ 1 ਬਿਲੀਅਨ ਤੇ ਫਿਕਸ ਸੀਗੀ। ਜਦੋਂ 1 ਬਿਲੀਅਨ ਤੇ ਪਾਪੂਲੇਸ਼ਨ ਫਿਕਸ ਸੀਗੀ ਤੇ 8 ਬਿਲੀਅਨ ਕਰ ਲਈ ਅਸੀਂ, 8 ਗੁਣਾ ਵਧਾ ਲਈ। ਹੁਣ ਹਰ ਬੱਚਾ, ਇਨਸਾਨੀ ਬੱਚਾ, ਜਦੋਂ ਪੈਦਾ ਹੋਏਗਾ, ਉਹਨੂੰ ਕੱਪੜਾ ਵੀ ਚਾਹੀਦਾ, ਉਹਨੂੰ ਰੋਟੀ ਵੀ ਚਾਹੀਦੀ ਹੈ, ਉਹਨੂੰ ਬਿਜਲੀ ਵੀ ਚਾਹੀਦੀ ਹੈ, ਉਹਨੂੰ ਪੱਖਾ ਵੀ ਚਾਹੀਦਾ, ਉਹਨੂੰ ਏਸੀ ਵੀ ਚਾਹੀਦਾ, ਉਹਨੂੰ ਗੱਡੀ ਵੀ ਚਾਹੀਦੀ ਹੈ ਸਕੂਲ ਛੱਡਣ ਵਾਸਤੇ, ਉਹਨੂੰ ਹੋਰ ਵੀ ਖਰਚੇ ਚਾਹੀਦੇ ਨੇ, ਉਹਨੂੰ ਦਵਾਈ ਵੀ ਚਾਹੀਦੀ ਹੈ, ਮਕਾਨ ਵੀ ਚਾਹੀਦਾ। ਕਹਿਣ ਦਾ ਮਤਲਬ ਇਹ ਹੈ ਕਿ 800 ਕਰੋੜ ਲੋਕਾਂ ਨੂੰ ਇੰਨੀਆਂ ਚੀਜ਼ਾਂ ਮੁਹੱਈਆ ਕਰਨੀਆਂ ਪੈਣਗੀਆਂ, ਗੱਡੀ ਘੋੜਾ ਵੀ ਚਾਹੀਦਾ। ਤੇ ਉਹਦੇ ਨਾਲ ਕਿੰਨੀ ਜ਼ਿਆਦਾ ਐਨਰਜੀ ਦਾ ਖੇਲ ਚੱਲੇਗਾ ਔਰ ਕਿੰਨੀ ਜ਼ਿਆਦਾ ਕਾਰਬਨ ਐਮਿਸ਼ਨ ਪੈਦਾ ਹੋਵੇਗੀ। ਸੀਮੈਂਟ ਯੂਜ਼ ਹੋਏਗਾ, ਉਹਦੇ 'ਚ ਵੀ ਕਾਰਬਨ ਐਮਿਸ਼ਨ ਹੈ। ਸਰੀਆ ਬਣਾਇਆ ਜਾਏਗਾ, ਉਹਦੇ 'ਚ ਵੀ ਕਾਰਬਨ ਐਮਿਸ਼ਨ ਹੈ।
ਇਹਨਾਂ ਨੂੰ ਬਣਾਉਣ ਵਾਸਤੇ ਵੀ ਬਹੁਤ ਜ਼ਿਆਦਾ ਪੋਲੂਸ਼ਨ।
ਬਹੁਤ ਜ਼ਿਆਦਾ ਪੋਲੂਸ਼ਨ, ਪੋਲੂਸ਼ਨ ਹੀ ਹੈ ਨਾ ਅਲਟੀਮੇਟਲੀ, ਸਾਰਾ ਅਸੀਂ ਪੋਲੂਸ਼ਨ ਹੀ ਕ੍ਰੀਏਟ ਕਰ ਰਹੇ। ਇੰਡਸਟਰੀ ਜਿਹੜੀ ਹੈ, ਜਦੋਂ ਵੀ ਆਪਰੇਟ ਕਰਦੀ ਹੈ, ਐਨਰਜੀ ਤੇ ਚੱਲਦਾ ਨਾ ਸਾਰਾ ਕੁਝ। ਜਿੱਥੇ ਐਨਰਜੀ ਨੇ ਯੂਜ਼ ਹੋਣਾ, ਜਿੱਥੇ ਐਨਰਜੀ ਨੇ ਆਉਣਾ, ਉਹਦੇ ਵਿੱਚ ਕਾਰਬਨ ਐਮਿਸ਼ਨ ਨੇ ਹੀ ਆਉਣਾ। ਕਾਰਬਨ ਐਮਿਸ਼ਨ ਕਿੱਥੇ ਤੇ ਸਾਨੂੰ ਚਾਹੀਦੇ ਸੀਗੇ ਕਿ 100 ਕਰੋੜ ਯਾਨੀ 1 ਬਿਲੀਅਨ ਹੋ ਗਏ 800 ਕਰੋੜ, ਯਾਨੀ 8 ਬਿਲੀਅਨ ਹੋ ਗਏ। ਹੁਣ 8 ਗੁਣਾ ਵੱਧ ਲੋਕਾਂ ਨੂੰ, ਅਸੀਂ ਪਹਿਲਾਂ ਹੀ ਇੰਨੇ ਲੋਕ ਪੈਦਾ ਕਰ ਲਏ। ਦੇਖੋ, ਇਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਸਾਇੰਸ ਦਾ ਵੀ ਯੋਗਦਾਨ। ਸਾਇੰਸ ਦਾ ਯੋਗਦਾਨ ਇਹ ਹੈ ਕਿ ਸਾਇੰਸ ਨੇ ਲਾਈਫ ਐਕਸਪੈਕਟੈਂਸੀ ਵਧਾਈ।
ਵਧਾਈ।
ਸਾਇੰਸ ਨੇ ਐਂਟੀਬਾਇਓਟਿਕਾਂ ਦੀ ਖੋਜ ਕੀਤੀ, ਸਾਇੰਸ ਨੇ ਬਿਮਾਰੀਆਂ ਤੇ ਕਾਬੂ ਪਾਇਆ, ਉਹਦੇ ਨਾਲ ਲੋਕਾਂ ਦੀਆਂ ਉਮਰਾਂ ਵਧੀਆਂ, ਉਹਨਾਂ ਨਾਲ ਆਬਾਦੀ ਵਧੀ। ਜਿਹੜੇ ਹਸਪਤਾਲਾਂ 'ਚ ਬੱਚੇ ਡਿਲੀਵਰੀ ਦੇ ਟਾਈਮ ਮਰ ਜਾਂਦੇ ਸੀ, ਉਹ ਮਰਨੇ ਬੰਦ ਹੋ ਗਏ ਹੈਂ। ਪਰ ਸਾਨੂੰ ਸ਼ਰਮ ਚਾਹੀਦੀ ਸੀ ਨਾ, ਅਸੀਂ ਬੱਚੇ ਹੀ ਘੱਟ ਪੈਦਾ ਕਰਦੇ। ਅਸੀਂ ਬੱਚੇ ਤੇ ਲਾਈਨਾਂ ਲਗਾ ਲਗਾ ਕੇ ਪੈਦਾ ਕਰਦੇ।
ਨਹੀਂ, ਮੈਂ ਤੁਹਾਡੀ ਗੱਲ ਬਿਲਕੁਲ ਵਾਜਬ ਹੈ ਵੀ ਕਾਰਬਨ ਐਮਿਸ਼ਨ ਵੱਧ ਰਹੀ ਹੈ, ਪਰ ਆਪਣਾ ਸਵਾਲ ਉਹੀ ਹੈ ਵੀ ਆਪਾਂ ਉਹੀ ਗੱਲ ਕਰ ਰਹੇ ਹਾਂ ਵੀ ਪਹਾੜਾਂ ਦੇ ਵਿੱਚ, ਕਿਉਂਕਿ ਬੱਦਲ ਫਟਣ ਪਿੱਛੇ ਵੀ ਇੱਕ ਸਾਇੰਸ ਹੁੰਦੀ ਹੈ। ਤੇ ਬੱਦਲ ਫਟ ਰਹੇ ਨੇ, ਉਹਦੇ ਪਿੱਛੇ ਕਿੱਦਾਂ ਇਹ ਸਭ ਕੁਝ ਹੈ, ਉਹ ਜ਼ਰੂਰ ਸਮਝਾਓ।
ਉਹ ਇਦਾਂ ਹੋ ਗਿਆ ਕਿ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ ਕਿ ਅਲ ਨੀਨੋ ਇਫੈਕਟ, ਲਾ ਨੀਨਾ ਇਫੈਕਟ। ਜਦੋਂ
ਇਹ ਸਮਝਾ ਦਿਓ, ਕਈ ਵਾਰੀ ਆਡੀਅੰਸ ਨੂੰ ਨਹੀਂ ਪਤਾ ਹੁੰਦਾ।
ਹਾਂ, ਉਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਸਮੁੰਦਰ ਦੀ ਸਤ੍ਹਾ ਹੈਗੀ ਹੈ ਨਾ, ਕਈ ਵਾਰੀ ਲੋੜ ਤੋਂ ਵੱਧ ਗਰਮ ਹੋ ਜਾਂਦੀ ਹੈ ਤੇ ਜਦੋਂ ਕਈ ਵਾਰੀ ਠੰਡੀ ਵੀ ਹੋ ਜਾਂਦੀ ਹੈ। ਇਹ ਸਾਰਾ ਕੁਝ ਗਲੋਬਲ ਵਾਰਮਿੰਗ ਦੀ ਵਜ੍ਹਾ ਨਾਲ ਹੋ ਰਿਹਾ। ਇੱਕ ਸਾਈਕਲ ਬਣੇ ਹੋਏ ਨੇ, ਮੌਸਮ ਵਿਗਿਆਨੀ ਇਹਨੂੰ ਬਿਹਤਰ ਤਰੀਕੇ ਨਾਲ ਸਮਝਦੇ ਆ। ਉਹਦੇ ਨਾਲ ਕੀ ਹੁੰਦਾ ਕਿ ਜਦੋਂ ਇੱਕਦਮ ਕੀ ਹੁੰਦਾ ਕਿ ਜੇ ਸਮੁੰਦਰ ਦੀ ਸਤ੍ਹਾ ਜੇ ਬਾਈ ਦੀ ਵੇ ਠੰਡੀ ਹੋ ਗਈ ਹੈ ਤੇ ਵੈਪਰ ਉਹਦੇ ਘੱਟ ਬਣਨਗੇ।
ਘੱਟ ਬਣਨਗੇ।
ਘੱਟ ਬਣਨਗੇ, ਹੈਂ। ਤੇ ਉਹ ਜੇ ਉਹ ਗਰਮ ਹੋ ਗਈ ਆ ਤੇ ਉਹ ਜ਼ਿਆਦਾ ਬਣਨਗੇ। ਤੇ ਜਦੋਂ ਮੈਦਾਨਾਂ ਦੇ ਵਿੱਚ ਜਦੋਂ ਉਹ ਬੱਦਲ ਜਿਹੜੇ ਹਿਸਾਬ ਨਾਲ ਆਉਣਗੇ, ਕਿਉਂਕਿ ਜਿੰਨੇ ਬੱਦਲ ਹੋਣਗੇ ਉਨੇ ਹੀ ਆਉਣਗੇ ਨਾ। ਜੋ ਇੱਧਰ ਗਰਮੀ ਪਏਗੀ ਤੇ ਗਰਮੀ ਪਏਗੀ ਤੇ ਹਵਾ ਉੱਠ ਕੇ ਉੱਪਰ ਨੂੰ ਜਾਏਗੀ, ਉਹ ਹਵਾਵਾਂ ਦੌੜੀਆਂ ਹੋਈਆਂ ਅਰਬ ਸਾਗਰ ਤੋਂ ਜਾਂ ਬੰਗਾਲ ਦੀ ਖਾੜੀ ਚੋਂ ਦੇਸ਼ ਦੇ ਵਿੱਚ ਅੰਦਰ ਆਉਣਗੀਆਂ। ਈਵਨ ਜਿਹੜਾ ਇੱਧਰ ਦਾ ਇਲਾਕਾ ਹੈਗਾ ਵਾ ਸਾਊਦੀ ਅਰਬ ਵੱਲ ਦਾ, ਉਧਰੋਂ ਵੀ ਬੱਦਲ ਇੱਧਰ ਨੂੰ ਆਉਂਦੇ ਆ ਅਫਗਾਨਿਸਤਾਨ ਦੇ ਵਿੱਚੋਂ ਹੁੰਦੇ ਹੋਏ। ਤੇ ਉਹ ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਉਧਰ ਸਮੁੰਦਰ ਆ, ਯਾਨੀ ਸਾਊਦੀ ਅਰਬ ਦੇ ਨੀਚੇ ਯਮਨ ਦੇ ਕੋਲ ਤੇ ਅਦਨ ਦੀ ਖਾੜੀ ਵੱਲੋਂ, ਤੇ ਉਹ ਕਹਿਣ ਦਾ ਮਤਲਬ ਇਹ ਹੈਗਾ ਕਿ ਇਹ ਚੀਜ਼ਾਂ ਜਦੋਂ ਆਉਣਗੀਆਂ ਇੱਧਰ ਆ ਕੇ, ਤੇ ਇਹਨਾਂ ਨੇ ਬੱਦਲ ਕਰਨੇ ਆ, ਇਹਨਾਂ ਨੇ ਬਾਰਿਸ਼ ਕਰਨੀ ਆ। ਤੇ ਜਦੋਂ ਗਲੋਬਲ ਵਾਰਮਿੰਗ ਦੇ ਨਾਲ ਜਦੋਂ ਹਾਲਾਤ ਇਦਾਂ ਦੇ ਬਣ ਗਏ ਕਿ ਇੱਧਰ ਮਤਲਬ ਗਰਮੀ ਹੈ, ਗਰਮੀ ਜ਼ਿਆਦਾ ਹੋ ਗਈ, ਤੇ ਇੱਧਰੋਂ ਗਰਮ ਹਵਾਵਾਂ ਜਦੋਂ ਜਾਣਗੀਆਂ, ਪਹਾੜ ਤਾਂ ਠੰਡੇ ਪਏ ਆ, ਪਹਾੜ ਜਦੋਂ ਠੰਡੇ ਪਏ ਆ ਉੱਥੇ ਠੰਡੀ ਹਵਾ ਹੈ, ਗਰਮ ਹਵਾ ਜਦੋਂ ਜਾ ਕੇ ਠੰਡੀ ਹਵਾ ਦੇ ਨਾਲ ਜਦੋਂ ਮਿਲੇਗੀ, ਬਿਲਕੁਲ ਉਹੀ ਇਫੈਕਟ ਜਿਵੇਂ ਮੈਂ ਦੱਸਿਆ ਨਿਊ ਫਾਊਂਡਲੈਂਡ ਲੈਬਰਾਡੋਰ ਵੱਲ ਜਦੋਂ ਹੁੰਦਾ ਕਿ ਜਦੋਂ ਗਰਮ ਚੀਜ਼ ਸਰਦ ਨਾਲ ਮਿਲਦੀ ਹੈ ਤੇ ਉੱਥੇ ਇੱਕਦਮ ਉਹ ਉਹਨਾਂ ਦੀ ਨਾ ਉਹ ਹੋ ਜਾਂਦੀ ਆ, ਕਹਿੰਦੇ ਉਹਦੇ ਮਾਲੀਕੂਲ ਜਿਹੜੇ ਆ ਇੱਕਦਮ ਕੰਸਨਟ੍ਰੇਸ਼ਨ ਜਿਹੜੀ ਆ ਵੱਧ ਜਾਂਦੀ ਹੈ, ਤੇ ਉਹ ਪਾਣੀ ਉੱਥੇ ਬਰਦਾਸ਼ਤ ਕਰਨਾ ਬੱਦਲਾਂ ਵਾਸਤੇ ਬੜਾ ਮੁਸ਼ਕਲ ਹੁੰਦਾ। ਉਹ ਕਲਾਊਡ ਬਰਸਟ ਦਾ ਮਤਲਬ ਹੁੰਦਾ ਹੈ ਕਿ 100 ਮਿਲੀਮੀਟਰ ਤੋਂ ਲੈ ਕੇ 120 ਮਿਲੀਮੀਟਰ ਬਾਰਿਸ਼ 1 ਘੰਟੇ ਵਿੱਚ ਪੈ ਜਾਏ।
ਜਿਹਨੂੰ ਕਹਿੰਦੇ ਨੇ ਕਿ ਬਾਲਟੀਆਂ ਭਰ ਭਰ ਕੇ ਪਾਣੀ ਸੁੱਟ ਰਿਹਾ ਕੋਈ ਉੱਤੋਂ, ਤੇ ਉਹ ਬਾਲਟੀਆਂ ਭਰ ਭਰ ਕੇ ਜਦੋਂ ਪਾਣੀ ਸੁੱਟਦਾ ਉੱਤੋਂ ਬੱਦਲ, ਤੇ ਉਹਨੂੰ ਕਹਿੰਦੇ ਕਲਾਊਡ ਬਰਸਟ, ਬੱਦਲ ਫਟ ਗਿਆ।
ਹੂੰ ਹੂੰ
ਬੱਦਲ ਫਟਣ ਦਾ ਮਤਲਬ ਇਹ ਨਹੀਂ ਹੈਗਾ ਕਿ ਉੱਥੇ ਕਿਸੇ ਨੇ ਉਹਨੂੰ ਕੱਪੜਾ ਹੈ ਕੋਈ ਫਾੜ ਦਿੱਤਾ ਜਾਂ ਕੋਈ ਪਤੰਗ ਆਇਆ ਉਹ ਫਟ ਗਈ, ਇੱਦਾਂ ਕੁਛ ਨਹੀਂ ਹੁੰਦਾ।
ਕਪੜਾ ਫਾੜ ਦਿੱਤਾ, ਹਾਂ ਬਿਲਕੁਲ। ਹੂੰ
ਮਤਲਬ ਉਹ ਪਾਣੀ ਦੀ ਸਪੀਡ ਗਿਰਨ ਦੀ ਇੱਕ ਘੰਟੇ ਵਿੱਚ 110 120 ਮਿਲੀਮੀਟਰ ਬਾਰਿਸ਼ ਹੋ ਜਾਣੀ, ਕਿਉਂਕਿ ਜੇ 24 ਘੰਟਿਆਂ 'ਚ ਅਗਰ 30 ਮਿਲੀਮੀਟਰ ਲੁਧਿਆਣੇ ਵਿੱਚ ਅਸੀਂ ਦੇਖਦੇ ਹਾਂ 35 ਮਿਲੀਮੀਟਰ ਪੈ ਜੇ, ਇੱਥੇ ਤਬਾਹੀ ਮੱਚ ਜਾਂਦੀ ਹੈ 24 ਘੰਟਿਆਂ 'ਚ।
ਹੂੰ ਹੂੰ 24 ਘੰਟੇ
ਹਾਂ, ਤੇ ਜੇ ਇੱਕ ਘੰਟੇ ਵਿੱਚ ਹੀ 110 120 ਮਿਲੀਮੀਟਰ ਬਾਰਿਸ਼ ਗਿਰ ਜਾਏਗੀ ਕਿਤੇ, ਤੇ ਉੱਥੇ ਤਾਂ ਫਲੱਡ ਹੀ ਆ ਜਾਣਗੇ ਨਾ, ਤੇ ਉਹਨੂੰ ਕਲਾਊਡ ਬਰਸਟ ਬੋਲਦੇ ਆ ਅਸੀਂ।
ਗਿਰ ਜਾਏ। ਹੂੰ
ਉਹ ਕਲਾਊਡ ਬਰਸਟ ਗਲੋਬਲ ਵਾਰਮਿੰਗ ਇਸ ਤਰ੍ਹਾਂ ਉਹਦਾ ਮਤਲਬ ਉਹਦਾ ਕਾਰਨ ਬਣ ਰਹੀ ਹੈ ਕਿ ਗਰਮ ਹਵਾਵਾਂ ਜਿਹੜੀਆਂ ਨੇ ਜ਼ਿਆਦਾ ਗਿਣਤੀ ਵਿੱਚ ਉੱਪਰ ਜਾ ਰਹੀਆਂ ਨੇ, ਇਹਦੇ ਸਬੱਬ ਜ਼ਿਆਦਾ ਬਣਦੇ ਜਾ ਰਹੇ ਨੇ, ਤੇ ਸਾਨੂੰ ਚਾਹੀਦਾ ਕਿ ਗਲੋਬਲ ਵਾਰਮਿੰਗ ਨੂੰ ਅਸੀਂ ਕੰਟਰੋਲ ਕਰੀਏ।
ਹੂੰ
ਹੁਣ ਦੇਖੋ ਇਹਦਾ ਇੱਕ ਹੋਰ ਐਂਗਲ ਦੇਖੋ, ਸਰਕਾਰਾਂ ਕਿੱਥੇ ਬੇਵਕੂਫੀ ਕਰਦੀਆਂ ਨੇ।
ਹੂੰ ਹੂੰ
ਹੁਣ ਦੁਨੀਆ ਦੇ ਵਿੱਚ ਇੱਕ ਸੰਸਥਾ ਹੈ ਗ੍ਰੀਨ ਪੀਸ।
ਹੂੰ
ਤੁਹਾਨੂੰ ਪਤਾ ਕਿ ਗ੍ਰੀਨ ਪੀਸ ਨੂੰ ਇੱਕ ਵਾਰੀ ਨੋਬਲ ਪ੍ਰਾਈਜ਼ ਵੀ ਦਿੱਤਾ ਗਿਆ ਸੀ, Peace prize, Peace prize ਦਿੱਤਾ ਗਿਆ।
ਬਿਲਕੁਲ ਸਹੀ। Peace prize. ਹੂੰ
ਉਹ ਕਿਉਂ ਦਿੱਤਾ ਗਿਆ? ਕਿ ਉਹ ਸੰਸਥਾ ਪਰਿਆਵਰਨ ਵਾਸਤੇ ਕੰਮ ਕਰਦੀ ਹੈ।
ਹੂੰ
ਸਾਡੇ ਮੁਲਕ 'ਚ ਕੀ ਹੋ ਰਿਹਾ ਕਿ ਗ੍ਰੀਨ ਪੀਸ ਦੇ ਉੱਤੇ ਪਾਬੰਦੀਆਂ ਲੱਗੀਆਂ, ਗ੍ਰੀਨ ਪੀਸ ਦੇ ਉੱਤੇ ਇੰਨੀਆਂ ਰਿਸਟ੍ਰਿਕਸ਼ਨਾਂ ਲੱਗੀਆਂ ਕਿ ਉਹਨਾਂ ਵਾਸਤੇ ਕੰਮ ਕਰਨਾ ਅੱਜ ਕੱਲ੍ਹ ਮੁਸ਼ਕਲ ਹੋਇਆ ਪਿਆ।
ਹੂੰ
ਜਿਹੜਾ ਬੰਦਾ ਚੰਗੇ ਕੰਮ ਕਰਦਾ, ਚੰਗੀ ਸਲਾਹ ਦਿੰਦਾ, ਕਿਉਂਕਿ ਚੰਗੀ ਸਲਾਹ ਤਾਂ ਬੜੀ ਕੌੜੀ ਹੁੰਦੀ ਹੈ ਨਾ, ਉਹ ਕੌੜੀ ਸਲਾਹ ਅਸੀਂ ਸੁਣਨਾ ਨਹੀਂ ਚਾਹੁੰਦੇ, ਉਹਦੀ ਤਾਂ ਅਸੀਂ ਫੰਡਿੰਗ ਹੀ ਬੰਦ ਕਰਾਤੀ।
ਹੂੰ ਹੂੰ ਹੂੰ
ਜਦੋਂ ਫੰਡਿੰਗ ਬੰਦ ਕਰਾਤੀ ਤਾਂ ਉਹ ਸੰਸਥਾ ਕੰਮ ਨਹੀਂ ਕਰੇਗੀ। ਇਹ ਤਾਂ ਇੱਕ ਸੰਸਥਾ ਦਾ ਹਾਲ ਹੈ, ਹੋਰ ਬੜੀਆਂ ਸੰਸਥਾਵਾਂ ਆਪਾਂ ਕਿਤੇ ਬਾਅਦ 'ਚ ਜ਼ਿਕਰ ਕਰਾਂਗੇ, ਕਿਉਂਕਿ ਉਹਨਾਂ ਦੇ ਇਹਦੇ ਵਿੱਚ ਨਾ ਲੋਕੀ ਨਾ ਪਰ ਪੋਲੀਟਿਕਸ ਲੱਭਣ ਲੱਗ ਪੈਂਦੇ ਆ।
ਹੂੰ ਹੂੰ
ਪਰ ਕਹਿਣ ਦਾ ਮਤਲਬ ਜਿਹੜਾ ਬੰਦਾ ਚੰਗਾ ਕੰਮ ਕਰ ਰਿਹਾ, ਗ੍ਰੀਨ ਪੀਸ ਦਾ ਇੰਨਾ ਤਕੜਾ ਰੁਤਬਾ ਹੈ ਪੂਰੇ ਵਰਲਡ ਦੇ ਵਿੱਚ, ਅਮਰੀਕਾ ਦੀ ਸਰਕਾਰ ਦੀ ਔਕਾਤ ਨਹੀਂ ਹੈ ਉਹ 'ਤੇ ਪਾਬੰਦੀਆਂ ਲਾ ਦੇ, ਪਰ ਸਾਡੀ ਸਰਕਾਰ ਨੇ ਲਾਤੀਆਂ।
ਹੂੰ
ਹੁਣ ਇਹੋ ਜਿਹੀਆਂ ਅਗਰ ਬੇਵਕੂਫ ਸਰਕਾਰਾਂ ਹਰ ਜਗ੍ਹਾ ਹੋ ਜਾਣ, ਤੇ ਕਹਿਣ ਦਾ ਮਤਲਬ ਜਿਹੜਾ ਤੁਹਾਨੂੰ ਚੰਗੀ ਰਾਏ ਦੇਵੇਗਾ, ਜਿਹੜਾ ਤੁਹਾਨੂੰ ਚੰਗੀ ਰਾਏ ਦੇਵੇਗਾ ਤੇ ਉਹ ਜਿਹੜਾ ਹੈਗਾ ਕਿ ਉਹਨੂੰ ਤੁਸੀਂ ਆਵਾਜ਼ ਬੰਦ ਕਰ ਦੋਗੇ।
ਹੂੰ ਹੂੰ ਹੂੰ
ਜਦੋਂ ਕਰੋਨਾ ਆਇਆ ਸੀ, ਕਰੋਨਾ ਵਿੱਚ ਕੁਝ ਲੋਕਾਂ ਨੇ ਦੱਸਿਆ ਕਿ ਯਾਰ ਇਹ ਵੈਕਸੀਨਾਂ ਜਿਹੜੀਆਂ ਨੇ ਕੱਲ੍ਹ ਨੂੰ ਨੁਕਸਾਨ ਕਰਨਗੀਆਂ।
ਹੂੰ
ਇੱਥੋਂ ਤੱਕ ਹੋ ਗਿਆ ਕਿ ਨੈੱਟ ਵਾਲਿਆਂ ਨੇ ਉਹਨਾਂ ਦੀਆਂ ਇੰਟਰਵਿਊ ਤੱਕ ਉਡਾਤੀ, ਸਰਕਾਰਾਂ ਨੇ ਇਸ ਤਰ੍ਹਾਂ ਦੇ ਕਾਨੂੰਨ ਬਣਾ ਦਿੱਤੇ।
ਬਿਲਕੁਲ। ਹੂੰ
ਤੇ ਉਹ ਚੰਗੀਆਂ ਗੱਲਾਂ ਹੋਈਆਂ ਨਹੀਂ। ਮੁੜ ਕੇ ਹੋਇਆ ਕਿ ਉਹ ਜਿਹੜੀਆਂ ਵੈਕਸੀਨਾਂ ਲੱਗੀਆਂ ਉਹਨਾਂ ਨਾਲ ਕਿੰਨੇ ਬੰਦੇ ਮਰੇ, ਅੱਜ ਵੀ ਮਰ ਰਹੇ ਨੇ।
ਹੂੰ ਹੂੰ
ਇੱਕਦਮ ਹਾਰਟ ਅਟੈਕ ਆਉਂਦਾ, ਲੋਕ ਮਰ ਜਾਂਦੇ ਨੇ। ਉਹ ਕਹਿਣ ਦਾ ਮਤਲਬ ਜਿਹੜਾ ਬੰਦਾ ਚੰਗੀ ਗੱਲ ਕਰ ਰਿਹਾ, ਕਹਿੰਦੇ ਸਿਆਣੇ ਦਾ ਕਿਹਾ ਤੇ ਆਂਵਲੇ ਦਾ ਖਾਧਾ, ਇਹ ਬਾਅਦ 'ਚ ਪਤਾ ਚੱਲਦਾ, ਬਾਅਦ 'ਚ ਸਵਾਦ ਦਿੰਦਾ।
ਬਾਅਦ ਚ ਪਤਾ ਲੱਗ। ਪਰ ਇਹ ਗੱਲ ਆ ਵੀ ਕਿਤੇ ਨਾ ਕਿਤੇ ਇੱਥੇ ਸਰਕਾਰਾਂ ਦੀਆਂ ਵੀ ਗਲਤੀਆਂ ਜ਼ਰੂਰ ਆਪਾਂ ਕਰਦੇ ਹਾਂ ਵੀ ਉਹਨਾਂ ਨੇ ਐਨਵਾਇਰਮੈਂਟ ਦਾ ਬਿਲਕੁਲ ਧਿਆਨ ਨਹੀਂ ਰੱਖਿਆ। ਇਹ ਤਾਂ ਸ਼ਰੇਆਮ ਗੱਲ ਹੈ ਵੀ ਧੱਜੀਆਂ ਉਡਾਈਆਂ ਨੇ ਐਨਵਾਇਰਮੈਂਟ ਦੀਆਂ। ਦੂਜੇ ਪਾਸੇ ਜਦੋਂ ਆਪਾਂ ਮੈਨੇਜਮੈਂਟ ਦੀ ਗੱਲ ਕਰਦੇ ਹਾਂ ਤਾਂ ਮੈਨੇਜਮੈਂਟ ਦੇ ਵਿੱਚ ਵੀ ਕਿਤੇ ਨਾ ਕਿਤੇ ਘਾਟਾ ਜ਼ਰੂਰ ਪਿਆ। ਮਾਧੋਪੁਰ ਦੀਆਂ ਤਸਵੀਰਾਂ ਸਾਰਿਆਂ ਨੇ ਦੇਖ ਲਈਆਂ ਵੀ ਕਿਸ ਤਰੀਕੇ ਨਾਲ ਉਹਨਾਂ ਦੇ ਜਿਹੜੇ ਗੇਟ ਟੁੱਟੇ ਆ, ਜਿਸ ਤੋਂ ਬਾਅਦ ਪਾਣੀ ਜਿਹੜਾ ਉਹ ਪੂਰਾ ਫਲੋ ਆ ਗਿਆ ਵੀ ਕੋਈ ਵੀ ਇਹ ਨਹੀਂ ਵੀ ਕਿਊਸਿਕ ਪਾਣੀ ਛੱਡਿਆ ਜਾ ਰਿਹਾ, ਪਾਣੀ ਜਿਹੜਾ ਪਿੱਛੋਂ ਆ ਰਿਹਾ ਉਹ ਸਾਰਾ ਦਾ ਸਾਰਾ ਜਾ ਰਿਹਾ।
ਦੇਖੋ ਮਾਧੋਪੁਰ ਹੈੱਡਵਰਕਸ ਜਿਹੜੇ ਨੇ, ਉੱਥੋਂ ਜਿਹੜੀਆਂ ਨਹਿਰਾਂ ਨਿਕਲਦੀਆਂ ਨੇ, ਇੱਕ ਨਹਿਰ ਮੇਰੇ ਘਰ ਦੇ ਬਿਲਕੁਲ ਲਾਗੋਂ ਦੀ ਲੰਘਦੀ ਹੈ, ਉੱਥੇ ਗੁਰਦਾਸਪੁਰ।
ਹੂੰ ਹੂੰ ਅੱਛਾ। ਗੁਰਦਾਸਪੁਰ।
ਹਾਂ, ਤੇ ਉਹ ਕਹਿਣ ਦਾ ਮਤਲਬ ਕਿ ਦੇਖੋ, ਅਸੀਂ ਕੱਲ੍ਹ ਤੱਕ ਆਪਣੇ ਆਪ ਨੂੰ ਬੜਾ ਸੇਫ ਮਹਿਸੂਸ ਕਰਦੇ ਹੁੰਦੇ ਸੀ। ਅਸੀਂ ਗੱਪ ਮਾਰਦੇ ਹੁੰਦੇ ਸੀ ਕਿ ਅਸੀਂ ਦੋ ਨਹਿਰਾਂ ਦੇ ਵਿਚਕਾਰ ਰਹਿੰਦੇ ਹਾਂ। ਇੱਕ ਮਹਾਰਾਜਾ ਰਣਜੀਤ ਸਿੰਘ ਨੇ ਨਹਿਰ ਕੱਢੀ ਹੋਈ ਸੀ ਬਿਆਸ ਦਰਿਆ ਤੋਂ ਦੀਨਾਨਗਰ, ਕਿਉਂਕਿ ਗਰਮੀ ਦੀ ਰਾਜਧਾਨੀ ਹੁੰਦੀ ਸੀ, ਦੀਨਾਨਗਰ ਪਾਣੀ ਲੈ ਕੇ ਜਾਂਦਾ ਸੀ।
ਕੱਢੀ ਹੋਈ ਸੀ।
ਤੇ ਉਹ ਦੋ ਨਹਿਰਾਂ ਕਰਕੇ ਅਸੀਂ ਬਹੁਤ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹਾਂ। ਪਰ ਅੱਜ ਤਾਂ ਸਾਨੂੰ ਵੀ ਬੜਾ ਡਰ ਲੱਗਦਾ, ਕਿਉਂਕਿ ਜਿਹੜੀ ਅੱਪਰ ਬਾਰੀ ਦੁਆਬ ਨਹਿਰ ਹੈ, ਕਾਫੀ ਬੜਾ ਵਾਲੀਅਮ ਹੈ ਉਹਦੇ ਵਿੱਚ ਅੰਦਰ ਪਾਣੀ ਦਾ। ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਮਾਧੋਪੁਰ ਹੈੱਡਵਰਕਸ ਦਾ ਟੁੱਟ ਜਾਣਾ, ਬੰਦ ਟੁੱਟ ਜਾਣੇ, ਬੜਾ ਮੈਂ ਅੰਦਰ ਤੱਕ ਹਿੱਲ ਗਿਆ ਜਦੋਂ ਮੈਂ ਉਹ ਵੀਡੀਓ ਦੇਖੀ ਕਿ ਇਹ ਮਾਧੋਪੁਰ ਹੈੱਡਵਰਕਸ ਆ ਜਿਹਦੇ ਉੱਤੇ ਅਸੀਂ ਬੜਾ ਮਾਣ ਮਹਿਸੂਸ ਕਰਦੇ ਕਿ ਦੇਖੋ ਇਹਨਾਂ ਸਾਡੇ ਇੰਜੀਨੀਅਰਾਂ ਨੇ, ਸਾਡੀਆਂ ਸਰਕਾਰਾਂ ਨੇ ਕਿੰਨੇ ਵਧੀਆ ਵਧੀਆ ਉਪਾਅ ਕੀਤੇ ਨੇ। ਇਹਦਾ ਮਤਲਬ ਕੱਲ੍ਹ ਨੂੰ ਤੇ ਭਾਖੜਾ ਡੈਮ ਵੀ ਟੁੱਟ ਜਾਏਗਾ, ਕੱਲ੍ਹ ਨੂੰ ਕੋਈ ਪੌਂਗ ਡੈਮ ਵੀ ਟੁੱਟ ਜਾਏਗਾ, ਕੋਈ ਹੋਰ ਡੈਮ ਵੀ ਟੁੱਟ ਜਾਣਗੇ। ਕਹਿਣ ਦਾ ਮਤਲਬ ਇਹ ਹੈ ਕਿ ਇਹ ਭਰੋਸਾ ਤਾਂ ਕਿਸੇ ਚੀਜ਼ ਤੇ ਨਹੀਂ ਨਾ। ਅੱਜ ਅਗਰ ਮਾਧੋਪੁਰ ਹੈੱਡਵਰਕਸ ਟੁੱਟਿਆ ਹੈ ਤੇ ਕਿੱਦੀ ਗਰੰਟੀ ਹੈ? ਤੇ ਇਹਦਾ ਮਤਲਬ ਹੈ ਕਿ ਅਸੀਂ ਬੜੇ ਹੀ ਖਤਰਨਾਕ ਵਕਤ ਦੇ ਵਿੱਚ ਰਹਿ ਰਹੇ ਹਾਂ। ਮੈਂ ਤੇ ਅਪੀਲ ਕਰਨੀ ਚਾਹਾਂਗਾ ਦੁਨੀਆ ਦੀਆਂ ਸਰਕਾਰਾਂ ਨੂੰ ਕਿ ਯਾਰ ਸੁਧਰ ਜਾਓ। ਦੇਖੋ, ਇੱਕ ਛੋਟੀ ਜਿਹੀ ਗੱਲ ਆ, ਚਾਹੇ ਕਹਿੰਦੇ ਗੋਡੇ ਲੱਗੇ ਜਾਂ ਗਿੱਟੇ ਲੱਗੇ, ਉਹ ਗੱਲ ਬੜੀ ਇੱਕ ਮਤਲਬ ਹੈ ਸਮਝਣ ਵਾਲੀ ਹੈ ਕਿ ਮੈਂ ਜਦੋਂ ਛੋਟਾ ਹੁੰਦਾ ਸੀ ਨਾ, ਉਦੋਂ ਨਾ ਹਰ ਬੰਦੇ ਦੇ ਘਰ ਦੇ ਵਿੱਚ ਇੱਕ ਕੱਪੜਾ ਹੁੰਦਾ ਸੀ, ਇੱਕ ਸੂਟ ਹੁੰਦਾ ਸੀ। ਸੂਟ ਜਦੋਂ ਚਾਦਰ ਬੰਨ੍ਹਦੇ ਸੀ ਲੋਕ ਤੇ ਇੱਕ ਕਮੀਜ਼ ਹੁੰਦੀ, ਉਹ ਰੱਖੀ ਹੁੰਦੀ ਸੀ ਕਿਤੇ ਵਾਂਢੇ ਜਾਣਾ, ਕਿਤੇ ਸਹੁਰੇ ਜਾਣਾ, ਵਾਂਢੇ ਜਾਣ ਵਾਸਤੇ। ਔਰ ਉਹ ਅਕਸਰ ਗੁਆਂਢੀ ਇੱਕ ਦੂਜੇ ਦੀ ਮੰਗ ਲੈਂਦੇ ਹੁੰਦੇ ਸੀ। ਤੇ ਹਰ ਘਰ 'ਚ ਸਾਈਕਲ ਨਹੀਂ ਸੀ ਹੁੰਦੀ। ਹਰ ਘਰ 'ਚ ਸਾਈਕਲ ਨਹੀਂ ਸੀ ਹੁੰਦੀ। ਔਰ ਸਾਈਕਲ ਵੀ ਹੁੰਦੀ ਸੀ ਜਿਹਦੀ ਕਿੱਲੀ ਟੁੱਟੀ ਹੁੰਦੀ ਸੀ, ਪੈਡਲ ਵੀ ਨਹੀਂ ਸੀ ਪੂਰੇ ਹੁੰਦੇ।
ਪੈਡਲ ਵੀ ਨਹੀਂ।
ਉਹ ਸਾਈਕਲ ਵੀ ਲੋਕੀ ਮੰਗ ਕੇ ਦੂਜੇ ਦਾ ਲੈ ਜਾਂਦੇ ਹੁੰਦੇ ਸੀ। ਤੇ ਹੁਣ ਦੇਖੋ ਵੀ ਉਹ ਕਲਚਰ ਹੈ। ਔਰ ਮੈਂ ਦੇਖਦਾ ਰਿਹਾ ਕਿ ਲੋਕੀ ਬੜੇ ਸੁਖੀ ਸੀ ਉਦੋਂ। ਉਦੋਂ ਸਾਰਾ ਪਿੰਡ ਦੇ ਲੋਕ ਇੱਕ ਜਗ੍ਹਾ ਤੇ ਬੈਠ ਕੇ ਗੱਲਾਂ ਮਾਰਦੇ ਹੁੰਦੇ ਸੀ। ਰਾਤ ਦੇ 1-1 ਵੱਜ ਜਾਂਦੇ ਸੀ, 2-2 ਵੱਜ ਜਾਂਦੇ ਹੁੰਦੇ ਸੀਗੇ। ਉਹ ਸਣ ਕੱਢਦੇ ਹੋਏ ਜਾਂ ਧੂੰਆਂ ਲਾ ਕੇ ਜਾਂ ਵੈਸੇ ਲੋਕਾਂ 'ਚ ਇੰਨਾ ਪਿਆਰ ਮੁਹੱਬਤ ਸੀ, ਬੜੀ ਸ਼ਾਂਤੀ ਸੀ, ਲੋਕਾਂ ਦੇ ਮਨ ਬੜੇ ਸ਼ਾਂਤ ਸੀ। ਹੁਣ ਕੀ ਹੋ ਗਿਆ ਕਿ ਇੰਨੇ ਕੱਪੜੇ ਨੇ ਘਰ ਦੇ ਹਰ ਮੈਂਬਰ ਕੋਲ, ਇੰਨੀਆਂ ਗੱਡੀਆਂ ਘਰਾਂ 'ਚ ਖੜੀਆਂ ਨੇ, ਲੋਕੀ ਫੇਰ ਅਸ਼ਾਂਤ ਹੋ ਗਏ ਨੇ, ਬੇਚੈਨੀ ਇੰਨੀ ਵੱਧ ਗਈ ਹੈ। ਕਹਿਣ ਦਾ ਮਤਲਬ ਇਹ ਤਰੱਕੀ ਦਾ ਕਿਹੜਾ ਮਾਡਲ ਹੈ, ਸਾਨੂੰ ਕਿਹਨੇ ਦਿੱਤਾ? ਇਹ ਦਿੱਤਾ ਸਾਨੂੰ ਕਾਰਪੋਰੇਟ ਘਰਾਣਿਆਂ ਨੇ। ਕਾਰਪੋਰੇਟ ਘਰਾਣਿਆਂ ਨੇ ਸਾਡਾ ਮਾਈਂਡ ਇਸ ਤਰੀਕੇ ਨਾਲ ਵਾਸ਼ ਕੀਤਾ, ਟੈਲੀਵਿਜ਼ਨ ਦੇ ਉੱਤੇ ਪ੍ਰੋਗਰਾਮ ਦੇ ਦੇ ਕੇ, ਐਡਾਂ ਦੇ ਦੇ ਕੇ ਸਾਡੇ ਘਰਾਂ 'ਚ ਉਹ ਚੀਜ਼ਾਂ ਖੜੀਆਂ ਹੋ ਗਈਆਂ। ਸਾਡੇ ਘਰਾਂ ਦੇ ਵਿੱਚ ਸਾਨੂੰ ਅੱਜ ਵੀ ਸਕੂਟਰ ਦੀ ਹੀ ਲੋੜ ਹੈ। ਮੰਨ ਲਓ ਜੇ ਕਿਸੇ ਨੂੰ ਸਕੂਟਰ ਦੀ ਹੀ ਲੋੜ ਹੈ, ਉਹਨੂੰ ਇਸ ਤਰੀਕੇ ਨਾਲ ਉਕਸਾਇਆ, ਉਹਦੇ ਉੱਤੇ ਇੰਨਾ ਪ੍ਰੈਸ਼ਰ ਬਣਾਇਆ ਕਿ ਉਹ ਬੰਦਾ ਕਾਰ ਲੈ ਕੇ ਆ ਗਿਆ, ਘਰ ਦੇ ਵਿੱਚ ਖੜੀ ਆ, ਕਾਰ ਦੀ ਲੋੜ ਨਹੀਂ ਆ, ਕਾਰ ਵੈਸੇ ਹੀ ਖੜੀ ਰਹਿੰਦੀ ਆ ਘਰ ਦੇ ਵਿੱਚ, ਉਹਦੀ ਬੈਟਰੀ ਤੱਕ ਡਾਊਨ ਹੋ ਜਾਂਦੀ ਆ ਖੜੀ ਖੜੀ ਦੀ। ਤੇ ਉਹ ਕਹਿਣ ਦਾ ਮਤਲਬ ਅਸੀਂ ਇਹ ਚੀਜ਼ਾਂ ਕਿਉਂ ਇਕੱਠੀਆਂ ਕੀਤੀਆਂ ਯਾਰ? ਇੱਕ ਰਹਿਣ ਵਾਸਤੇ ਬੰਗਾਲ ਦੀ ਮੁੱਖ